ਕੁੜੀ ਵੇਖਾ। ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਹੈਗੇ ਹਾਂ ਵੈਸਟ ਕਲੋਨੇ ਦੀ ਇਹ ਨੇਚਰ ਗੇਟ ਕਮਿਊਨਿਟੀ ਹੈਗੀ, ਸ਼ੈਨਨ ਲੇਕ ਏਰੀਆ, ਤੇ ਸਾਡੇ ਮਗਰ ਘਰ ਹੈਗਾ, 23 ਨੰਬਰ ਹਾਊਸ ਆ, 2020 ਦਾ ਨਿਊਲੀ ਬਿਲਡ ਹਾਊਸ ਆ ਇਹ। ਤੇ ਅੱਜ ਅਸੀਂ ਇਹਦੀ ਵੀਡੀਓ ਲਈ ਆਏ ਹਾਂ। ਇਹ ਤੇ ਸਾਡੇ ਦੋਸਤ ਜੀਵਨ ਬਰਾੜ ਤੇ ਬਾਸੂ ਗੁਪਤਾ, ਜਿਹੜੇ ਕਲੋਨਾ ਦੇ ਕੋਨਾ ਰੀਅਲ ਸਟੇਟ ਤੋਂ ਬਿਲੋਂਗ ਕਰਦੇ ਆ, ਉਹਨਾਂ ਦੀ ਇਹ ਲਿਸਟਿੰਗ ਹੈ। ਤੇ ਉਹਨਾਂ ਦਾ ਵੀ ਦੋਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਅਲਾਓ ਕੀਤਾ ਇਹ ਹੋਮ ਟੂਰ ਕਰਨ ਵਾਸਤੇ। 4 ਬੈੱਡਰੂਮ ਦਾ ਘਰ ਆ, 4 ਬਾਥਰੂਮ ਆ ਤੇ ਕਰੀਬ ਕਰੀਬ 3000 ਸਕੁਅਰ ਫੁੱਟ ਦੇ ਕਰੀਬ ਇਹ ਘਰ ਦਾ ਜਿਹੜਾ ਇੰਟੀਰੀਅਰ ਏਰੀਆ ਹੈਗਾ ਗਾ। ਤੇ ਬਾਕੀ ਆਪਾਂ ਨਾਲ ਦੀ ਨਾਲ ਦੇਖਦੇ ਹਾਂ ਕਿੱਦਾਂ ਦਾ ਘਰ ਆ, ਕੀ ਕੀ ਫੀਚਰਸ ਆ। ਤੇ ਆਓ ਚੱਲਦੇ ਹਾਂ ਅੰਦਰ। ਅੰਦਰ ਆਈ ਐਂਟਰੀ ਬਹੁਤ ਸੋਹਣੀ ਖੁੱਲੀ ਆ ਐਂਟਰੀ ਹਨਾ। ਨਾਲ ਇੱਧਰ ਇਹਦੇ ਗਰਾਜ ਡੋਰ ਆ, ਇੱਧਰ ਜਾਣਾ ਡਬਲ ਗਰਾਜ ਆ, ਡਬਲ ਕਾਰ ਗਰਾਜ ਆ, ਸੋਹਣਾ ਖੁੱਲ੍ਹਾ। ਜੇ ਕਿਸੇ ਨੇ ਤੁਸੀਂ ਆਪਦਾ ਸਮਾਨ ਰੱਖਣਾ, ਦੋ ਦੀਆਂ ਵੀ ਤਿੰਨ ਕਾਰਾਂ ਖੜ੍ਹ ਸਕਦੀਆਂ ਇੱਥੇ ਬੜੇ ਆਰਾਮ ਨਾਲ। ਵੈਸੇ ਵੀ ਬਹੁਤ ਖੁੱਲ੍ਹਾ ਹੈਗਾ, ਜੇ ਤੁਸੀਂ ਆਪਦੀ ਕੋਈ ਸਟੋਰੇਜ, ਕੋਈ ਸਮਾਨ ਰੱਖਣਾ, ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਮਾਨ ਆ, ਤੁਸੀਂ ਇੱਥੇ ਰੱਖ ਸਕਦੇ ਆ। ਇੱਥੇ ਹਾਫ ਵਾਸ਼ਰੂਮ ਆ, ਜਾਂ ਥੱਲੇ ਇੱਕ ਇਹਨਾਂ ਦਾ ਹਾਫ ਵਾਸ਼ਰੂਮ ਬਣਾਇਆ ਵਾ। 4 ਬੈੱਡਰੂਮ 4 ਵਾਸ਼ਰੂਮ ਦਾ ਘਰ ਆ। ਤੇ ਜਿਹੜੀ ਇਹਦੀ ਮੇਨ ਫਲੋਰ ਆ, ਮੇਨ ਫਲੋਰ ਤੇ ਘਰ ਦੀ ਮੇਨ ਫਲੋਰ ਤੇ ਲਿਵਿੰਗ ਰੂਮ ਆ, ਕਿਚਨ ਆ ਬਹੁਤ ਖੁੱਲ੍ਹੀ, ਉੱਦਾਂ ਵੀ ਮਾਡਰਨ ਟਾਈਪ ਦੀ ਕਿਚਨ ਹੈਗਾ, ਸਾਰੇ ਸਟੇਨਲੈਸ ਸਟੀਲ ਦੇ ਅਪਲਾਇੰਸਿਸ ਹੈਗੇ, ਗੈਸ ਸਟੋਵ ਹੈਗਾ। ਤਕਰੀਬਨ ਤਕਰੀਬਨ ਜਿਹੜਾ ਕੋਸ਼ਿਸ਼ ਕੀਤੀ ਗਈ ਹੈ ਵੀ ਸਾਰਾ ਘਰ ਨੂੰ ਵਧੀਆ ਲੁੱਕ ਦੇਣ ਦੀ। ਕਿਚਨ ਦਾ ਜਿਹੜਾ ਘਰ ਦਾ ਮੇਨ ਪਾਰਟ ਜਿਹੜਾ ਆਪਾਂ ਦੇਖਦੇ ਹਾਂ ਵੀ ਘਰ ਦਾ ਮੇਨ ਪਾਰਟ ਹੁੰਦਾ, ਕਿਚਨ ਹੁੰਦਾ, ਲਿਵਿੰਗ ਰੂਮ ਹੁੰਦਾ, ਤੇ ਇਹਨਾਂ ਨੇ ਕਿਚਨ ਨੂੰ ਬਹੁਤ ਖੁੱਲ੍ਹਾ ਬਣਾਇਆ ਗਿਆ ਹੈਗਾ। ਤੇ ਨਾਲ ਹੀ ਇਹਦੇ ਇੱਧਰ ਬਾਹਰ ਨੂੰ ਡੋਰ ਜਾਂਦਾ, ਜਿਹੜਾ ਬਾਹਰਲੀ ਸਾਈਡ ਖੁੱਲ੍ਹਦਾ, ਬਾਹਰ ਘਰ ਦੀ ਬੈਕਗਰਾਉਂਡ ਆ, ਡੈਕ ਆ, ਨਾਲ ਜਿਵੇਂ ਤੁਸੀਂ ਬਾਰਬੀਕਿਊ ਵਗੈਰਾ ਰੱਖ ਸਕਦੇ ਹੋ। ਤੇ ਜਿਹੜਾ ਸਾਹਮਣੇ ਥੋੜ੍ਹਾ ਬਹੁਤ ਸਿਟੀ ਦਾ ਵਿਊ ਵੀ ਪੈਂਦਾ ਤੇ ਧੁੱਪ ਆਉਂਦੀ ਹੈ ਵਧੀਆ, ਜਿਹੜਾ ਸਾਰਿਆਂ ਨੂੰ ਵਧੀਆ ਦੇਖਣ ਵਾਲੀ ਗੱਲ ਆ ਗਈ। ਜੇ ਤੁਸੀਂ ਬਹਿਣਾ, ਚਾਰ ਫੈਮਿਲੀ ਨੇ ਤੇ ਬਹਿ ਸਕਦੇ ਹੋ, ਬਾਹਰ ਗੱਲਬਾਤ ਕਰਨੀ ਕਰ ਸਕਦੇ ਹੋ।
ਘਰ ਦੀ ਮੇਨ ਕਿਚਨ ਹੈ, ਬਹੁਤ ਖੁੱਲ੍ਹੀ ਹੈਗੀ, ਬਹੁਤ ਵੱਡਾ ਇਹਦਾ ਜਿਹੜਾ ਕਾਊਂਟਰ ਟੌਪ ਆ ਗ੍ਰੇਨਾਈਟ ਦਾ, ਬਹੁਤ ਵੱਡਾ ਕਾਊਂਟਰ ਆ, ਸਿੰਕ ਹੈਗਾ, ਨਾਲ ਇਹਦੇ ਗੈਸ ਸਟੋਵ ਆ, ਜਿਹੜੀ ਫਰਿੱਜ ਹੈਗੀ ਸਟੇਨਲੈਸ ਸਟੀਲ ਦੀ ਫਰਿੱਜ ਹੈ, ਨਾਲ ਇਹਦੇ ਡਿਸ਼ ਵਾਸ਼ਰ ਆ। ਉਹ ਵੈਸੇ ਵੀ ਕਾਫੀ ਇਹਨਾਂ ਦਾ ਰੂਮ ਕਾਫੀ ਦਿੱਤਾ ਹੋਇਆ। ਜਿਹੜਾ ਮੇਨ ਗੱਲ ਆ ਵੀ ਘਰਾਂ ਦੇ ਵਿੱਚ ਕਿਚਨ ਦੇ ਵਿੱਚ ਜਿਹੜਾ ਮੇਨ ਜ਼ਰੂਰੀ ਹੁੰਦਾ ਵੀ ਤੁਹਾਡੇ ਕੋਲੇ ਸਪੇਸ ਹੋਣੀ ਚਾਹੀਦੀ ਹੈਗੀ ਸਮਾਨ ਰੱਖਣ ਨੂੰ ਤੁਹਾਡਾ ਘਰ ਦਾ, ਤੁਹਾਡੀ ਕਿਚਨ ਦਾ। ਸੋ ਇਹ ਵਧੀਆ ਇਹਨਾਂ ਦੇ ਕਾਫੀ ਇਹਨਾਂ ਦਾ ਸਪੇਸਿਸ ਨਾਲ ਆ, ਉੱਪਰ ਵੀ ਡਰੋਰਾਂ ਦਿੱਤੀਆਂ ਹੋਈਆਂ ਤੇ ਨਾਲ ਜਿਹੜੀ ਪੈਂਟਰੀ ਵੀ ਹੈਗੀ ਆ, ਤੁਹਾਡਾ ਖੁੱਲ੍ਹਾ ਸਮਾਨ ਆ ਜਾਂ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ, ਬੜੇ ਆਰਾਮ ਨਾਲ ਤੁਹਾਡਾ ਸਮਾਨ ਘਰ ਦਾ ਆ ਸਕਦਾ ਇਹਦੇ 'ਚ। ਘਰ ਦਾ ਜਿਹੜਾ ਮੇਨ ਫਲੋਰ ਆ ਉਹਦੇ 'ਤੇ ਹਾਫ ਵਾਸ਼ਰੂਮ ਆ, ਲਿਵਿੰਗ ਰੂਮ ਏਰੀਆ, ਕਿਚਨ ਆ, ਡਾਈਨਿੰਗ ਏਰੀਆ, ਬਾਹਰ ਡੈਕ ਹੈਗਾ, ਤੁਸੀਂ ਬਾਹਰ ਬਹਿ ਕੇ ਫੈਮਿਲੀ ਟਾਈਮ ਇੰਜੋਏ ਕਰਨਾ, ਬਹਿਣਾ, ਬਾਰਬੀਕਿਊ ਰੱਖਣਾ, ਬੈਠਣ ਵਾਸਤੇ ਸੋਹਣਾ ਥਾਂ ਬਣਾਇਆ ਹੋਇਆ। ਹੁਣ ਆਪਾਂ ਚੱਲਦੇ ਹਾਂ ਜਿਹੜਾ ਥੱਲੇ ਬੇਸਮੈਂਟ ਫਲੋਰ ਆ। ਤਿੰਨ ਸਟੋਰੀ ਘਰ ਆ ਬਾਈ ਇਹ। ਜਿਹੜਾ ਮੇਨ ਫਲੋਰ 'ਤੇ ਜਿਵੇਂ ਲਿਵਿੰਗ ਰੂਮ ਤੇ ਕਿਚਨ ਵਗੈਰਾ ਆ ਜਾਂਦੇ ਆ, ਅਪਰ ਫਲੋਰ 'ਤੇ ਹੈਗਾ ਜਿਵੇਂ ਪ੍ਰਾਇਮਰੀ ਬੈੱਡਰੂਮ ਆ। ਜਿਹੜਾ ਲੋਅਰ ਲੈਵਲ ਆ ਉਹਦੇ 'ਤੇ ਇੱਕ ਫੁੱਲ ਵਾਸ਼ਰੂਮ ਹੈ, ਫੁੱਲ ਬੈੱਡਰੂਮ ਆ, ਜਿਹੜਾ ਚੌਥਾ ਬੈੱਡਰੂਮ ਆ, ਫਲੈਕਸ ਰੂਮ ਆ ਤੇ ਸਟੋਰੇਜ ਆ। ਜਿਵੇਂ ਇੱਥੇ ਛੋਟਾ ਜਿਹਾ ਲਿਵਿੰਗ ਰੂਮ ਆ, ਵਧੀਆ ਫੈਮਿਲੀ ਵਾਸਤੇ, ਬੱਚਿਆਂ ਵਾਸਤੇ, ਤੁਹਾਡੇ ਫਰੈਂਡ ਆਏ ਆ ਪਾਰਟੀ ਕਰਨ ਵਾਸਤੇ ਆ, ਤੁਸੀਂ ਦੇਖ ਸਕਦੇ ਹੋ। ਫੁੱਲ ਵਾਸ਼ਰੂਮ ਆ, ਟੱਬ ਲੱਗਿਆ ਹੋਇਆ, ਕਾਊਂਟਰ ਟੌਪ ਆ ਸੋਹਣਾ, ਖੁੱਲ੍ਹਾ ਵਾਸ਼ਰੂਮ ਆ, ਡੀਸੈਂਟ ਸਾਈਜ਼ ਦਾ ਵਾਸ਼ਰੂਮ ਆ ਵਧੀਆ। ਨਾਲ ਇੱਕ ਬੈੱਡਰੂਮ ਆ, ਠੀਕ ਹੈ ਬੱਚਿਆਂ ਵਾਸਤੇ ਸਿੰਗਲ ਬੈੱਡਰੂਮ ਆ, ਇੱਕ ਜਣੇ ਵਾਸਤੇ ਵਧੀਆ ਰੂਮ ਹੈਗਾ, ਨਾਲ ਕਬਰਡ ਵੀ ਹੈਗੀ ਆ। ਇਹ ਖੁੱਲ੍ਹੀ ਡੀਸੈਂਟ ਕਬਰਡ ਆ, ਵਧੀਆ ਸਮਾਨ ਤੁਹਾਡਾ ਇੱਕ ਜਣੇ ਦਾ ਪੂਰਾ ਵਧੀਆ ਖੁੱਲ੍ਹਾ ਸਮਾਨ ਆ ਸਕਦਾ। ਤੇ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਹੈ, ਇਹ ਥੱਲੇ ਜਿਵੇਂ ਤੁਹਾਡਾ ਇੱਕ ਤਰ੍ਹਾਂ ਦਾ ਪ੍ਰਾਈਵੇਟ ਸਵੀਟ ਦੀ ਤਰ੍ਹਾਂ, ਇਹ ਜਿਵੇਂ ਇੱਕ ਤਰ੍ਹਾਂ ਦੀ ਸੈਪਰੇਟ ਸਵੀਟ ਆ, ਪ੍ਰਾਈਵੇਟ ਸਵੀਟ ਜਿਵੇਂ ਹੁੰਦੀ ਹੈ ਨਾ, ਤੁਹਾਡੇ ਕੋਲੇ ਅੱਡਾ ਆਪਦਾ ਲਿਵਿੰਗ ਰੂਮ ਹੈਗਾ, ਵਾਸ਼ਰੂਮ ਹੈਗਾ, ਰੂਮ ਹੈਗਾ। ਇੱਕ ਇਹਨੂੰ ਐਜ਼ ਏ ਸਟੋਰੇਜ ਵੀ ਕਹਿੰਦੇ ਆ ਵੀ ਸਟੋਰੇਜ ਆ ਇਹ, ਤੇ ਤੁਸੀਂ ਇਹਨੂੰ ਆਫਿਸ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਰੂਮ ਦੀ ਤਰ੍ਹਾਂ ਵੀ ਇਹਦੇ ਤੋਂ ਕੰਮ ਲੈ ਸਕਦੇ ਹੋ, ਜੇ ਕਿਸੇ ਨੇ ਇੱਕ ਰੂਮ ਦੀ ਤਰ੍ਹਾਂ ਇਹਦੇ ਤੋਂ ਕੰਮ ਲੈਣਾ। ਹੁਣ ਆਪਾਂ ਚੱਲਦੇ ਹਾਂਗੇ ਉੱਪਰਲੀ ਫਲੋਰ 'ਤੇ। ਸਾਰਾ ਉਹਦੇ 'ਚ ਕਵਰੇਜ ਹੈ, ਇੰਸ਼ੋਰੈਂਸ ਆ, ਮੈਨੇਜਮੈਂਟ ਆ, ਮੇਨਟੇਨੈਂਸ ਆ, ਸਾਰੀ ਕਵਰੇਜ ਹੈਗੀ ਕਰੀਬ ਕਰੀਬ। ਇਹਦੇ ਉੱਪਰ ਚੜ੍ਹਦੇ ਸਾਰ ਹੀ ਇਹਨਾਂ ਦਾ ਦਿੱਤਾ ਹੋਇਆ ਲਾਂਡਰੀ ਰੂਮ ਆ, ਸੈਮਸੰਗ ਦੀਆਂ ਮਸ਼ੀਨਾਂ ਆਈਆਂ ਦੋਨੋਂ ਬ੍ਰੈਂਡ ਨਿਊ ਮਸ਼ੀਨਾਂ। ਉੱਪਰ ਵੀ ਕਾਫੀ ਰੂਮ ਹੈਗਾ ਤੁਹਾਡੀ ਅਸੈਸਰੀ ਵਾਸਤੇ, ਸੋਪ ਵਗੈਰਾ ਰੱਖਣੀ ਆ, ਜੋ ਵੀ ਤੁਸੀਂ ਆਪਦੀ ਅਸੈਸਰੀ ਰੱਖਣੀ ਆ, ਟਾਵਲ ਵਗੈਰਾ ਜੋ ਵੀ ਹੈ, ਕਾਫੀ ਕੁਛ, ਕਾਫੀ ਵਧੀਆ ਸਪੇਸ ਦਿੱਤਾ ਹੋਇਆ।
ਇਹ ਇੱਧਰ ਨੂੰ ਇੱਕ ਨਾਲ ਕੁਈਨ ਸਾਈਜ਼ ਬੈੱਡ ਲੱਗਿਆ, ਛੋਟਾ ਜਿਹਾ ਬੈੱਡਰੂਮ ਆ ਪਰ ਸੋਹਣਾ ਹੈਗਾ, ਡੀਸੈਂਟ ਸਾਈਜ਼ ਹੈਗਾ, ਬਹੁਤਾ ਖੁੱਲ੍ਹਾ ਨਹੀਂ ਕਹਿ ਸਕਦੇ ਪਰ ਫਿਰ ਵੀ ਡੀਸੈਂਟ ਆ। ਜਿਹੜੀ ਨਾਲ ਵੱਡੀ ਗੱਲ ਆ ਕਿ ਨਾਲ ਵੱਡੀ ਵਿੰਡੋ ਲੱਗੀ ਆ, ਕਲੋਜਟ ਆ ਨਾਲ। ਇੱਕ ਗੱਲ ਬਾਈ ਇਹਨਾਂ ਦੀ ਹੋਰ ਆ ਘਰਾਂ ਦੀ ਨਾ, ਜਿਵੇਂ ਕਲੋਜਟ ਇਹਨਾਂ ਦੀਆਂ ਵੱਡੀਆਂ ਲੰਮੀਆਂ ਬਣਾਈਆਂ, ਖੁੱਲ੍ਹੀਆਂ ਬਣਾਈਆਂ। ਜਿਵੇਂ ਕਈ ਥਾਵਾਂ 'ਤੇ ਦੇਖਿਆ ਵੀ ਉਹਨਾਂ ਅੱਧੀ ਕੁ ਸਪੇਸ ਹੁੰਦੀ ਹੈ, ਜਿਵੇਂ ਇਹਦੀ ਸਪੇਸ ਇਹਨਾਂ ਦੀ ਬਹੁਤ ਰੱਖੀ ਹੋਈ ਆ ਦੋਨੇ ਪਾਸਿਓਂ, ਉੱਪਰ ਤੱਕਰ ਵੀ ਜਿਵੇਂ ਤੁਸੀਂ ਸਮਾਨ ਜਿੰਨਾ ਮਰਜ਼ੀ ਹੈਂਗ ਬਹੁਤ ਕਰ ਸਕਦੇ ਹੋ, ਉੱਪਰ ਤੱਕਰ ਜਿੰਨਾ ਮਰਜ਼ੀ ਸਮਾਨ ਬੰਦਾ ਬੜੇ ਆਰਾਮ ਨਾਲ ਰੱਖ ਸਕਦਾ। ਇੱਕ ਹੋਰ ਸਟੋਰੇਜ ਰੂਮ ਆ ਤੁਹਾਡੇ ਵਾਸਤੇ, ਤੁਹਾਡੇ ਟਾਵਲਸ ਆ ਸਕਦੇ ਆ ਜਾਂ ਹੋਰ ਕੋਈ ਸਮਾਨ ਤੁਸੀਂ ਰੱਖਣਾ, ਕੰਬਲ ਵਗੈਰਾ ਜੋ ਮਰਜ਼ੀ। ਆਪਣੇ ਜਿਵੇਂ ਪੰਜਾਬੀਆਂ ਦੇ ਘਰਾਂ 'ਚ ਖਾਸ ਕਰਕੇ ਕੰਬਲ ਕੁੰਬਲ ਜ਼ਿਆਦਾ ਹੁੰਦੇ ਆ ਹੈ ਨਾ, ਅਤੇ ਟਾਵਲ ਟੂਵਲ ਜ਼ਿਆਦਾ, ਜਿੰਨਾ ਮਰਜ਼ੀ ਤੁਸੀਂ ਬੜੇ ਆਰਾਮ ਨਾਲ ਸਮਾਨ ਇੱਥੇ ਰੱਖ ਸਕਦੇ ਹੋ। ਜਿਹੜਾ ਇਹਦਾ ਤੀਜਾ ਬੈੱਡਰੂਮ ਹੈਗਾ ਉਹ ਇੱਧਰ ਆ। ਇਹ ਦੋਨਾਂ ਬੈੱਡਰੂਮਾਂ ਨੂੰ ਇੱਕ ਵਾਸ਼ਰੂਮ ਹੈਗਾ ਇਹਨਾਂ ਦਾ ਜਿਹੜਾ, ਪਰ ਫੁੱਲ ਬਾਥਰੂਮ ਆ, ਟੱਬ ਲੱਗਿਆ ਵਾ, ਸਿੰਕ ਆ, ਕਾਊਂਟਰ ਟੌਪ ਸੋਹਣਾ ਲੱਗਿਆ ਵਾ, ਸਿੰਕ ਵਗੈਰਾ ਸਾਰਾ ਕੁਛ ਵਧੀਆ ਠੀਕ ਆ। ਬਾਕੀ ਐ ਨਾ ਬ੍ਰੈਂਡ ਨਿਊ ਕਰਕੇ ਘਰ, ਨਵਾਂ ਘਰ ਆ ਬਣਿਆ ਵਾ ਵੈਸੇ 2020 ਦਾ, ਪਰ ਹਜੇ ਇਹ ਪਹਿਲੀ ਵਾਰੀ ਕਿਸੇ ਨੇ ਯੂਜ਼ ਕਰਨਾ, ਹੁਣ ਇਹ ਸੇਲ 'ਤੇ ਲੱਗੇ ਹੋਏ ਆ ਘਰ। ਇੱਕ ਜਿਹੜਾ ਇਹਦਾ ਚਾਰਾਂ ਬੈੱਡਾਂ ਰੂਮ 'ਚ ਤੀਜਾ ਬੈੱਡਰੂਮ ਇਹ ਆ। ਇਹ ਥੋੜ੍ਹਾ ਜਿਹਾ ਜਿਹੜਾ ਆਪਾਂ ਪਹਿਲਾ ਬੈੱਡਰੂਮ ਦੇਖਿਆ ਉਹਦੇ ਨਾਲੋਂ ਥੋੜ੍ਹਾ ਜਿਹਾ ਵੱਡਾ, ਇਕੱਲਾ ਬੈੱਡਰੂਮ ਆ, ਨਾਲ ਕਲੋਜਟ ਹੈ, ਬਹੁਤ ਵੱਡੀ ਵਿੰਡੋ ਲੱਗੀ ਵੀ ਹੈ ਧੁੱਪ ਵਾਸਤੇ, ਚਾਨਣ ਵਾਸਤੇ, ਜਿਹੜਾ ਤੁਹਾਡਾ ਬਾਹਰੋਂ ਫਰੈਸ਼ ਏਅਰ ਆਉਣੀ ਹੈਗੀ, ਬਹੁਤ ਵਧੀਆ ਵੱਡੀ ਵਿੰਡੋ ਆ ਗਈ, ਤੁਹਾਡਾ ਫੀਲਿੰਗ ਜੀ ਆਉਂਦੀ ਹੈ ਕਿਉਂਕਿ ਇੱਕ ਉੱਪਰਲੇ ਸਟੋਰੀ 'ਤੇ ਕਰਕੇ ਵੈਸੇ ਵੀ ਉੱਚੇ ਥਾਂ 'ਤੇ ਆ ਜਾਂਦਾ। ਇਹਦੇ 'ਚ ਵੀ ਡੀਸੈਂਟ ਸਾਈਜ਼ ਦੀ ਜਾਂ ਇਹਦੀ ਕਲੋਜਟ ਉਹਦੇ ਨਾਲੋਂ ਬਈ ਵੱਡੀ ਹੈ ਬਹੁਤ, ਇੱਕ ਤਰ੍ਹਾਂ ਦੀ ਇਹ ਵਾਕ ਇਨ ਕਲੋਜਟ ਟਾਈਪ ਹੀ ਆ ਹੈ ਨਾ। ਰੂਮ ਬਹੁਤ ਦਿੱਤਾ ਵਾ, ਉੱਪਰ ਵੀ ਆ ਗਿਆ ਤੁਹਾਡੇ ਹੈਂਗਿੰਗ ਕਰਨ ਵਾਸਤੇ, ਤੁਹਾਡੇ ਕੱਪੜਿਆਂ ਵਾਸਤੇ ਆ, ਥੱਲੇ ਵੀ ਆ, ਬਹੁਤ ਵੱਡਾ ਸਟੋਰੇਜ, ਬੜੇ ਆਰਾਮ ਨਾਲ ਤੁਹਾਡੇ ਦੋ ਜਣਿਆਂ ਦੇ ਕੱਪੜੇ ਇੱਥੇ ਆ ਸਕਦੇ ਆ। ਹੁਣ ਇਹਦਾ ਆਪਾਂ ਚੱਲਦੇ ਮੇਨ ਬੈੱਡਰੂਮ ਆ ਜਿਹੜਾ ਮਾਸਟਰ ਬੈੱਡਰੂਮ। ਇਹ ਮਾਸਟਰ ਬੈੱਡਰੂਮ, ਮਾਸਟਰ ਬੈੱਡ ਲੱਗਿਆ ਵਾ, ਵੱਡੀ ਵਿੰਡੋ ਲੱਗੀ ਆ ਸਾਹਮਣੇ, ਪੂਰੀ ਗਾੜੀ ਧੁੱਪ ਆਉਂਦੀ ਆ। ਥੋੜ੍ਹਾ ਜਿਹਾ ਇੱਧਰੋਂ ਵੈਸਟ ਕਲੋਨੀ ਦਾ ਵਿਊ ਵੀ ਦਿੰਦਾ, ਸਾਹਮਣੇ ਪਹਾੜੀਆਂ ਦਾ ਵਿਊ ਵੀ ਆਉਂਦਾ ਹੈ, ਘਰਾਂ ਦਾ ਵੀ ਆਉਂਦਾ, ਸਿਟੀ ਦਾ ਵਿਊ ਆਉਂਦਾ ਆ। ਮੂਹਰੇ ਇਹਨਾਂ ਦੀ ਡੈਕ ਕਵਰੇਜ ਆ।
ਖੁੱਲ੍ਹਾ ਰੂਮ ਹੈ ਬਹੁਤ, ਜਿਵੇਂ ਮੈਨੂੰ ਹੁੰਦਾ ਵੀ ਰੂਮ ਹੈ ਜਿਹੜਾ ਮਾਸਟਰ ਬੈੱਡਰੂਮ ਜ਼ਿਆਦਾਤਰ ਲਾਈਕ ਕਰਦਾ, ਖੁੱਲ੍ਹੇ ਹੋਣ ਵਧੀਆ। ਇਹਨਾਂ ਦਾ ਮਗਰ ਵੀ ਆਹ ਨਵਾਂ ਹੀ ਤਰ੍ਹਾਂ ਦਾ ਨਵਾਂ ਹੀ ਸਟਾਈਲ ਬਣਾਇਆ ਹੈ ਨਾ। ਮੈਂ ਬਾਹਲਾ ਕਦੇ ਇੱਦਾਂ ਦੇ ਦੇਖੀ ਨਹੀਂ, ਜਾਂ ਨਵੇਂ ਘਰਾਂ 'ਚ ਹੁਣ ਆਉਂਦੇ ਆ, ਪਰ ਨਵਿਆਂ 'ਚ ਵੀ ਨਹੀਂ ਜ਼ਿਆਦਾਤਰ ਦੇਖਦੇ ਆਪਾਂ ਇਹ ਚੀਜ਼। ਨਵੇਂ ਡਿਜ਼ਾਈਨ ਬਣਾਇਆ ਹੋਇਆ, ਵਿੰਡੋ ਦਾ ਡਿਜ਼ਾਈਨ ਬਣਾਇਆ ਹੋਇਆ, ਇੱਕ ਨਵੇਂ ਤਰ੍ਹਾਂ ਦੇ ਲਾਇਆ, ਸੋਹਣਾ ਖੁੱਲ੍ਹਾ ਚਾਨਣ ਵਧੀਆ ਰਹਿੰਦਾ ਚਾਰੇ ਪਾਸਿਓਂ, ਜਿਵੇਂ ਧੁੱਪ ਪੈਂਦੀ ਹੈ ਚਾਨਣ ਪੈਂਦਾ ਤੁਹਾਡੇ ਵਾਸਤੇ। ਅਤੇ ਸਾਰਿਆਂ ਨੂੰ ਵੱਡੀ ਗੱਲ ਆ ਜਿਹੜੀ ਇਹਦੀ ਖਾਸ ਆ, ਇਹ ਮਾਸਟਰ ਬੈੱਡਰੂਮ ਦੀ ਜਿਹੜੀ ਖਾਸ ਗੱਲ ਆ ਉਹ ਇਹਦਾ ਵਾਸ਼ਰੂਮ ਆ। ਬਾਥਰੂਮ ਇਹਦਾ ਬਹੁਤ ਖੁੱਲ੍ਹਾ, ਜਿਵੇਂ ਵਾਕ ਇਨ ਵਾਸ਼ਰੂਮ ਹੈ, ਬਹੁਤ ਵੱਡੀ ਕਲੋਜਟ ਹੈ, ਇੱਕ ਲੇਡੀਜ਼ ਵਾਸਤੇ ਹੈਗੀ, ਜਿਵੇਂ ਲੇਡੀਜ਼ ਵਾਸਤੇ ਬਹੁਤ ਖੁੱਲ੍ਹੀ ਕਲੋਜਟ ਹੈ, ਬਹੁਤ ਜ਼ਿਆਦਾ ਸਮਾਨ ਆ ਸਕਦਾ ਇਹਦੇ 'ਚ, ਜੈਂਟਸ ਅਤੇ ਲੇਡੀ ਦੋਨੇ ਹਸਬੈਂਡ ਵਾਈਫ ਦਾ। ਨਾਲ ਇਹਦਾ ਟੋਇਲਟ ਸੀਟ ਇਹਨਾਂ ਦੀ ਸੈਪਰੇਟ ਕਰਕੇ ਲਾਈ ਹੋਈ ਹੈ, ਡੋਰ ਲੱਗਦੀ ਹੈ, ਡੋਰ ਲੱਗਦੀ ਰੱਖੀ ਵੀ ਹੈ। ਨਾਲ ਟੱਬ ਲਾਇਆ ਹੋਇਆ ਜਕੂਜੀ ਅਤੇ ਨਾਲ ਸ਼ਾਵਰ ਵੀ ਲੱਗੀ ਹੋਈ ਹੈ, ਵੀ ਜਿਵੇਂ ਵੀ ਤੁਸੀਂ ਆਨੰਦ ਲੈਣਾ ਵਾਸ਼ਰੂਮ ਦਾ, ਜਿਵੇਂ ਵੀ ਖੜ੍ਹ ਕੇ ਨਹਾਉਣਾ, ਬਹਿ ਕੇ ਨਹਾਉਣਾ, ਪੈ ਕੇ ਨਹਾਉਣਾ, ਜਿਵੇਂ ਵੀ ਕਰਨਾ ਤੁਸੀਂ ਕਰ ਸਕਦੇ। ਡਬਲ ਸਿੰਕ ਲੱਗਿਆ ਵਾ, ਜਿਹੜੀ ਇਹ ਵੀ ਵਧੀਆ ਗੱਲ ਆ ਵੀ ਖੁੱਲ੍ਹਾ ਬਹੁਤ ਬਣਾਇਆ ਵਾਸ਼ਰੂਮ। ਪਹਿਲਾਂ ਤਾਂ ਵੈਸੇ ਬਹੁਤ ਖੁੱਲ੍ਹਾ, ਆਮ ਲਾਈਕ ਜਿਹੜਾ ਇੱਕ ਥੱਲੇ ਆਪਾਂ ਰੂਮ ਦੇਖਿਆ, ਥੱਲੇ ਵਾਲੇ ਰੂਮ ਦੇ ਸਾਈਜ਼ ਦਾ ਵਾਸ਼ਰੂਮ ਆ। ਅਤੇ ਘਰ ਦੀ ਕੀਮਤ ਆ ਜਿਹੜੀ ਬਈ ਸਾਰੀ ਉਹ 8,89,000, 8,99,000 ਦੀ ਕਰੀਬ ਕਰੀਬ 9 ਲੱਖ ਡਾਲਰ ਦਾ ਲੱਗਿਆ ਵਾ। ਵੈਸਟ ਕਲੋਨੇ ਦਾ ਸ਼ੈਨਨ ਲੇਕ ਏਰੀਆ ਅਤੇ ਇਹ ਨੇਚਰਸ ਗੇਟ ਜਿਹੜੀ ਕਮਿਊਨਿਟੀ ਹੈ, ਗੇਟ ਕਮਿਊਨਿਟੀ ਨੰਬਰ 23 ਹੈ। ਸਟੈਟਾ ਕਵਰ ਆ ਇਹਨਾਂ ਦੀ, ਉਹਨਾਂ ਦੀ ਫੀਸ ਵਗੈਰਾ, ਪਰ ਉਹ ਇਹਦੇ ਸਟੈਟਾ ਦੇ ਅੰਡਰ ਆਉਂਦੀ ਹੈ। ਬਹੁਤ ਸੋਹਣਾ ਘਰ ਬਣਿਆ ਵਾ, 4 ਕੁ ਸਾਲ ਪੁਰਾਣਾ ਘਰ ਆ। ਕੋਸ਼ਿਸ਼ ਕੀਤੀ ਹੈ ਜਿੰਨਾ ਇਹਨਾਂ ਨੇ ਵਧੀਆ ਤੋਂ ਵਧੀਆ, ਅਪਲਾਇੰਸਸ ਵੀ ਵਧੀਆ ਲੱਗੇ ਹੋਏ ਵੇ, ਅਸੈਸਰੀਜ਼ ਵੀ ਵਧੀਆ, ਕਾਫੀ ਚੀਜ਼ਾਂ ਜਿਹੜੀਆਂ ਵਧੀਆ ਲਾਈਆਂ ਹੋਈਆਂ। ਸੋ ਜੇ ਕਿਸੇ ਨੇ ਦੇਖਣਾ ਦੇਖ ਸਕਦਾ। ਬਾਕੀ ਲਿਸਟ ਕੀਤਾ ਜੀਵਨ ਬਰਾੜ ਅਤੇ ਬਾਸ਼ੂ ਗੁਪਤਾ ਨੇ, ਉਹਨਾਂ ਦੀਆਂ ਵੀ ਉਹਨਾਂ ਦੀ ਸਾਰੀ ਇਨਫੋਰਮੇਸ਼ਨ ਅਸੀਂ ਕੋਸ਼ਿਸ਼ ਕਰਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਪਾਈ। ਜੇ ਤੁਸੀਂ ਕਿਸੇ ਨੇ ਦੇਖਣਾ, ਘਰ ਬਾਰੇ ਜਾਣਕਾਰੀ ਲੈਣੀ ਹੈ ਜਾਂ ਰੀਅਲ ਸਟੇਟ ਬਾਰੇ ਕੋਈ ਜਾਣਕਾਰੀ ਲੈਣੀ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਹੁਣ ਕੋਸ਼ਿਸ਼ ਕੀਤੀ ਹੈ ਵੀ ਜਿੰਨਾ ਕੁ ਅਸੀਂ ਕਵਰ ਕਰ ਸਕਦੇ ਸੀਗੇ ਕਵਰ ਕਰਨ ਦੀ ਅਤੇ।